ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਵੀਡੀਓ ਦੇ ਵਿੱਚ ਮੈਂ ਆਪ ਜੀ ਨਾਲ ਗੱਲ ਕੀਤੀ ਸੀ ਵੀ ਜਿਹੜਾ ਫਾਰਮ ਦਾ ਕੰਮ ਹੁੰਦਾ ਹੈ, ਸਵੇਰੇ ਤੇ ਸ਼ਾਮ ਦਾ ਨਹੀਂ ਹੁੰਦਾ, ਉਹ ਚੌਵੀ ਘੰਟੇ ਦਾ ਹੁੰਦਾ। ਉਹ ਚੌਵੀ ਘੰਟੇ ਦਾ ਮੈਂ ਕਿਉਂ ਕਹਿ ਰਿਹਾ, ਮੈਂ ਅੱਜ ਤੁਹਾਨੂੰ ਥੋੜੀ ਜਿਹੀ ਝਾਤ ਮਰਾਉਣਾ। ਮੱਝਾਂ ਤੋਂ ਇਲਾਵਾ ਵੀ ਹੋਰ ਕਿਹੜਾ ਕੰਮ ਹੈ ਜਿਹੜਾ ਜ਼ਰੂਰੀ ਹੈ? ਜਦੋਂ ਕਿਤੇ ਤੁਸੀਂ ਕੋਈ ਫਾਰਮ ਦੇ ਵਿੱਚ ਕੰਮ ਕਰਦੇ ਹੋ, ਫਾਰਮ ਲੈਣਾ ਕੋਈ ਵੱਡੀ ਗੱਲ ਨਹੀਂ ਹੁੰਦੀ, ਫਾਰਮ ਦੀ ਕੱਲੀ ਕੱਲੀ ਚੀਜ਼ ਨੂੰ ਵਰਤੋਂ ਚ ਲਿਆਉਣਾ ਇਹ ਵੱਡੀ ਗੱਲ ਹੁੰਦੀ ਆ। ਹੁਣ ਫਾ ਮੈਂ ਤੁਹਾਨੂੰ ਦਿਖਾਨਾ ਵੀ ਕਿਹੜੇ ਕਿਹੜੇ ਕੰਮ ਸਾਡੇ ਕਰਨ ਵਾਲੇ ਪਏ ਨੇ। ਆਜੋ ਮੈਂ ਤੁਹਾਨੂੰ ਫਾਰਮ ਦੀ ਝਾਤ ਮਰਾਉਣਾ। ਹਾਂ ਹੈਗਾ ਜੀ ਮੇਨ ਰੋਡ, ਪਰਲੇ ਪਾਸੇ ਫਾਟਕ ਪੈਂਦੇ ਨੇ, ਫਾਟਕਾਂ ਤੋਂ ਪਰੇ ਪਿੰਡ ਹੈ ਪੀਰ ਸੁਹਾਣਾ। ਉਹ ਸਾਹਮਣੇ ਤੁਸੀਂ ਗੁਰਦੁਆਰਾ ਸਾਹਿਬ ਦੇਖ ਰਹੇ ਹੋ, ਉਹ ਗੁਰਦੁਆਰਾ ਸਾਹਿਬ ਪੀਰ ਸੁਹਾਣੇ ਦਾ। ਤੇ ਆਹ ਜਿਹੜਾ ਰੋਡ ਹੈ, ਇਹ ਰੋਡ ਆਪਣੇ ਉੱਥੋਂ ਟੋਲ ਟੈਕਸ ਤੋਂ ਪਹਿਲਾਂ ਰੁੜਕੀ ਪਿੰਡ ਸਾਹਮਣੇ ਪੈਂਦਾ ਤੇ ਉਹਦੇ ਸਾਹਮਣੇ ਇੱਧਰਲੇ ਸੱਜੇ ਪਾਸੇ ਪੁਲੀ ਪੈਂਦੀ ਹੈ, ਪੁਲੀ ਤੋਂ ਰਸਤਾ ਹੈ ਸਾਡਾ ਫਾਰਮ ਦਾ। ਤੇ ਆਹ ਦੇਖੋ, ਇਹ ਹੁਣ ਇੱਥੋਂ ਲੈ ਕੇ ਅੱਗੇ ਗੇਟ ਤੱਕ, ਜਿਹੜਾ ਗੇਟ ਤੱਕ ਹੈ, ਇਹਨੂੰ ਮਤਲਬ ਕਿ ਅਸੀਂ ਇੱਕ ਸਾਫ਼ ਕਰਕੇ, ਬਜਰੀ ਚੱਕ ਕੇ, ਸਾਰਾ ਮਤਲਬ ਪਲੇਨ ਪੱਧਰ ਕਰਕੇ, ਟਾਈਲਾਂ ਲਾ ਕੇ ਉਰੇ ਵਧੀਆ ਦਰਖਤ ਲਾਉਣੇ ਆ। ਤਾਂ ਪਿਛਲੇ ਤਿੰਨ ਸਾਲਾਂ ਤੋਂ ਫਾਰਮ ਬੰਦ ਸੀਗਾ, ਇਸ ਕਰਕੇ ਸਮਾਨ ਹੈ ਜਿਹੜਾ ਕੁਛ ਅੰਦਰ ਪਿਆ, ਕੁਛ ਇੱਧਰ ਪਿਆ। ਸਰਕਾਰੀ ਟੂਟੀ ਇੱਥੇ ਕੀ ਹੋ ਗਿਆ ਸੀ, ਪਿਛਲੀ ਵਾਰ ਦੋ ਦਿਨ ਰਾਤ ਦੀ ਲਾਈਟ ਗਈ ਹੋਈ, ਸਵੇਰ ਕੱਲ ਸ਼ਾਮ ਤੱਕ ਆਈ, ਅਗਲੇ ਦਿਨ ਸ਼ਾਮ ਤੱਕ ਆਈ, ਤੇ ਉਹਦੇ ਕਰਕੇ ਫਿਰ ਸਾਨੂੰ ਦਿੱਕਤ ਆਈ। ਇਹ ਟੂਟੀ ਵੀ ਠੀਕ ਕਰਾਉਣੀ ਇਹ ਵੀ ਜ਼ਰੂਰੀ ਹੈ। ਪਿਛਲੇ ਪਾਸੇ ਮੈਸਾਂ ਨੇ ਜਿਹੜੀਆਂ, ਮੈਸਾਂ ਦਾ ਜਿਹੜਾ ਗੋਹਾ ਉਹ ਬੈਕ ਸਾਈਡ ਤੇ ਸਿੱਟਦੇ ਆ ਫਾਰਮ ਦੇ। ਆਹ ਅਸੀਂ ਬੀਹੀ ਛੱਡੀ ਹੋਈ ਹੈ, ਫਾਰਮ ਦੀ ਬੈਕ ਸਾਈਡ ਹੈ। ਇਹ ਇੱਥੇ ਪਾਣੀ ਦੀ ਨਿਕਾਸੀ ਹੈ। ਇਹ ਖੇਤ ਸਿਰਫ ਇਸੇ ਵਾਸਤੇ ਛੱਡਿਆ ਹੋਇਆ ਤੇ ਗੋਹਾ ਸਿੱਟਣ ਵਾਸਤੇ ਇੱਕ ਖੱਡਾ ਪੱਟਣਾ ਤੇ ਇੱਕ ਖੱਡਾ ਪੱਟਣਾ ਪਾਣੀ ਵਾਸਤੇ। ਇੱਕ ਫਾਰਮ ਦਾ ਬਾਹਰਲੇ ਪਾਸੇ ਜਿਵੇਂ ਇਹ ਸਿੰਕ ਲਵਾਇਆ, ਸਿੰਕ ਦਾ ਹੁਣ ਇੱਕ ਬਾਥਰੂਮ, ਜਿਹੜੇ ਸਾਡੇ ਵਰਕਰ ਨੇ ਉਹ ਇੱਥੇ ਆਪਣੇ ਬਾਥਰੂਮ ਉਹਨਾਂ ਦਾ ਬਾਹਰਲੇ ਪਾਸੇ ਬਣਾਇਆ, ਤਾਂ ਕਿ ਅੰਦਰ ਜਦੋਂ ਜਾਂਦੇ ਨੇ ਉਹਨਾਂ ਦੇ ਪੈਰ ਪੂਰ ਲਿਬੜੇ ਹੁੰਦੇ ਨੇ, ਇਸ ਕਰਕੇ ਇਹਨਾਂ ਦੇ ਬਰਤਨ ਦੀ ਜਗ੍ਹਾ ਉਹ ਸਾਰੀ ਇੱਧਰ ਬਾਹਰਲੇ ਪਾਸੇ ਕਰਤੀ। ਆਹ ਗੇਟ, ਗੇਟ ਤੋਂ ਜਿਹੜੀ ਟਰਾਲੀ ਹੈ ਉਹ ਸਿੱਧੀ ਆਉਂਦੀ ਹੈ। ਇਹ ਟਰਾਲੀ ਦੇ ਮੂਹਰੇ ਜਿਹੜੀ ਬਜਰੀ ਪਈ ਹੈ ਜਾਂ ਰੇਤਾ ਪਿਆ, ਇਹ ਪਿਛਲੇ ਟਾਈਮ ਦਾ ਪਿਆ ਜਾਂ ਕੁਛ ਅਸੀਂ ਥੋੜਾ ਜਿਹਾ ਮੁਰੰਮਤ ਕਰਾਈ ਸੀ, ਇਸ ਕਰਕੇ ਰੇਤਾ ਇੱਧਰ ਉੱਧਰ ਕਰਤਾ, ਇਹ ਸਾਫ਼ ਕਰਨਾ ਹੈ।
ਬਾਕੀ ਆਹ ਅਲੱਗ ਇੱਕ ਸ਼ੈੱਡ ਹੈ ਜਿੱਥੇ ਅਸੀਂ ਮਤਲਬ ਇਹ ਤਿਆਰ ਕਰ ਲਿਆ ਪੂਰਾ। ਇੱਥੇ ਤਕਰੀਬਨ ਇੱਕ ਪਾਸੇ ਪੱਚੀ ਮੱਝਾਂ ਖੜਨਗੀਆਂ ਤੇ ਦੂਜੇ ਪਾਸੇ ਖੜਨਗੀਆਂ ਅਠਾਈ, ਕਿਉਂਕਿ ਉਹਦੇ ਵਿੱਚ ਰਸਤਾ ਛੱਡਿਆ ਹੋਇਆ ਥੋੜ੍ਹਾ ਜਿਹਾ। ਤੇ ਆਹ ਗੱਭੇ ਜਿਹੜਾ ਬਣਾਇਆ ਇਹ ਕਟਰੂਆਂ ਵਾਸਤੇ ਹੈ। ਕਟਰੂਆਂ ਵਾਸਤੇ ਵੀ ਦੂਜੇ ਪਾਸੇ ਪਰਲੇ ਪਾਸੇ ਉੱਧਰਲੀਆਂ ਮੱਝਾਂ ਦੇ ਕਟਰੂ ਤੇ ਇੱਧਰਲੇ ਇੱਧਰਲੇ ਪਾਸੇ ਇੱਧਰਲੀਆਂ ਮੱਝਾਂ ਦੇ ਕਟਰੂ। ਜਿੱਦਾਂ ਉੱਧਰਲੇ ਪਾਸੇ ਦੱਸਿਆ ਸੀ ਤੁਹਾਨੂੰ ਅਠਾਈ ਮੱਝਾਂ ਤੇ ਇੱਧਰ ਪੱਚੀ, ਤੇ ਪੱਚੀ ਮੱਝਾਂ ਹੀ ਦੂਸਰੇ ਪਾਸੇ ਇੱਧਰ। ਤੇ ਉਸ ਤੋਂ ਬਾਅਦ ਆਪਣੇ ਅਗਲੇ ਉਹਦੇ ਤੇ ਇਹ ਲੰਬਾ ਥੋੜ੍ਹਾ ਜਿਹਾ ਅੱਗੇ ਤੋਂ ਸ਼ੁਰੂ ਹੁੰਦਾ, ਇੱਥੇ ਅਠਾਈ ਮੱਝਾਂ ਖੜਦੀਆਂ ਨੇ। ਸੋ ਇਹ ਜਿਹੜਾ ਇਹਦਾ ਤੂੜੀ ਵਾਲਾ ਚੱਕਰ ਹੈ, ਇਹ ਤੂੜੀ ਸਟਵਾਈ ਸੀ, ਇਹ ਤੂੜੀ ਸਾਰੀ ਕਮਰੇ 'ਚ ਕਰਾਉਣੀ ਹੈ ਜਾਂ ਮਤਲਬ ਇਹ ਵਰਤੋਂ 'ਚ ਆਜੂ, ਦੋ ਚਾਰ ਦਿਨ ਤੱਕ ਇਹ ਸਾਫ਼ ਹੋ ਜਾਊਗਾ, ਇਹ ਕਰਾਉਣਾ। ਫਿਰ ਉੱਪਰਲੇ ਪਾਸੇ ਆਹ ਤੂੜੀ ਵਾਲਾ ਕਮਰਾ ਦੇਖੋ, ਇੱਕ ਕਮਰਾ ਇਹ, ਤੇ ਇਹਦੇ ਉੱਪਰਲੇ ਪਾਸੇ ਨਾ ਫਾਰਮ ਬੰਦ ਕਰਕੇ ਉੱਪਰਲੇ ਪਾਸੇ ਪੱਚ ਜੇ ਲਾਉਣ ਵਾਲੇ ਨੇ ਸ਼ੈੱਡ ਦੇ ਉੱਤੇ, ਜਿੱਥੋਂ ਦੀ ਪਾਣੀ ਟਪਕਦਾ। ਤੁਹਾਨੂੰ ਦੂਏ ਕਮਰੇ 'ਚ ਦਿਖਾਉਣਾ, ਜਿੱਥੋਂ ਦੀ ਪਾਣੀ ਟਪਕਦਾ ਨਾ ਤੇ ਉੱਥੋਂ ਉੱਥੋਂ ਫਿਰ ਜਿਹੜੀ ਤੂੜੀ ਹੈ ਉਹ ਤੂੜੀ ਖਰਾਬ ਹੋ ਜਾਂਦੀ ਹੈ। ਹੁਣ ਆਹ ਦੇਖੋ, ਇਹ ਉੱਪਰ ਮੋਗਾ ਹੋਇਆ ਹੋਇਆ ਸੀਗਾ, ਇੱਥੇ ਆਹ ਥੱਲੇ ਤੂੜੀ ਹੈ, ਤੂੜੀ ਖਰਾਬ ਹੋ ਗਈ। ਤੇ ਇਹ ਪੱਚ ਲਾਉਣੇ ਆ ਜੀ ਉੱਪਰਲੇ ਪਾਸੇ, ਇਹ ਸੈੱਟ ਕਰਨ ਵਾਲੇ ਆ ਸਾਰੇ। ਤੇ ਉਸ ਤੋਂ ਬਾਅਦ ਅੰਦਰ ਆ ਕੁਰਲੀਆਂ ਬਣੀਆਂ ਹੋਈਆਂ ਨੇ। ਅਸੀਂ ਕੋਸ਼ਿਸ਼ ਕਰਾਂਗੇ ਵੀ ਤੂੜੀ ਦਾ ਕਿਤੇ ਹੋਰ ਕਰਕੇ ਮੱਝਾਂ ਦਾ, ਵੈਸੇ ਤਾਂ ਹੁਣ ਮੌਸਮ ਅੱਗੇ ਦੋ ਦਿਨ ਦੋ ਕੁ ਮਹੀਨਿਆਂ ਤੱਕ ਠੀਕ ਹੋ ਜਾਣਾ। ਵੈਸੇ ਆਹ ਕਮਰਾ ਅਸੀਂ ਖਾਲੀ ਰੱਖਾਂਗੇ ਜੀ, ਜਾਂ ਕੋਈ ਸੂਣ ਵਾਲੀ ਮੱਝ ਹੈ ਜਾਂ ਕੋਈ ਹੋਰ ਜਿੱਦਾਂ ਜਾਂ ਚਰੀ ਹੁਣ ਵੱਢ ਕੇ ਵੱਢੀ ਹੋਈ ਹੈ, ਚਰੀ ਜਿਹੜੀ ਆ ਉਹ ਸਿੱਧੀ ਖੜੀ ਰੱਖਣੀ ਚਾਹੀਦੀ ਹੈ। ਖੜੀ ਰੱਖਣ ਕਰਕੇ ਵੀ ਡੰਗਰਾਂ ਵਾਸਤੇ ਵੀ ਠੀਕ ਹੈ ਤੇ ਰੁੱਗ ਚੱਕ ਕੇ ਲਾਉਣਾ ਵੀ ਸੁਖਾਲਾ ਹੈ। ਜੇ ਹੁਣ ਇਹਦੇ ਵਾਸਤੇ ਇੱਕ ਅਲੱਗ ਪੱਲੂ ਲਾ ਕੇ ਇੱਕ, ਪਰ ਮਸ਼ੀਨ ਦਾ ਇਹ ਫਾਇਦਾ ਵੀ ਮੰਨ ਲਓ ਜਿਵੇਂ ਲ- ਗੰਨੇ ਦੇ ਲੰਬੇ ਆਗ ਨੇ, ਗੰਨਾ ਲੰਬਾ ਲੰਬੇ ਕਰਕੇ ਇਹਦਾ ਮੂੰਹ ਹੈ ਜਿੱਧਰ ਨੂੰ ਜਿੱਧਰ ਮਰਜ਼ੀ ਨੂੰ ਅਸੀਂ ਘੁਮਾ ਸਕਦੇ ਹਾਂ ਇੱਥੋਂ ਫੜ ਕੇ। ਤੇ ਇਹ ਜ਼ਰੂਰੀ ਨਹੀਂ ਹੁੰਦਾ ਵੀ ਇੱਕੋ ਜਗ੍ਹਾ ਫਿਕਸ ਕਰਨੀ ਹੈ, ਕਦੇ ਉੱਧਰਲੀ ਸਾਈਡ ਵੀ ਹੋ ਸਕਦਾ, ਇੱਧਰ ਵੀ ਹੋ ਸਕਦਾ। ਤੇ ਇਹ ਹੁਣ ਡਿਪੈਂਡ ਕਰਦਾ ਤੁਹਾਡੇ ਤੇ ਵੀ ਤੁਹਾਨੂੰ ਕਿੱਧਰ ਨੂੰ ਈਜ਼ੀ ਲੱਗਦਾ। ਇਹ ਵੀ ਜਾਣੀ ਹਜੇ ਕੰਮ ਅਧੂਰਾ ਪਿਆ, ਇਹ ਕਰਨਾ ਹਜੇ।
ਜਿੱਦਾਂ ਹੁਣ ਆਹ ਸ਼ੈੱਡ ਹੈ, ਸ਼ੈੱਡ ਦੇ ਆ ਪਤਨਾਲੇ ਸੀਗੇ ਜਿਹੜੇ, ਪਤਨਾਲੇ ਤੋਂ ਮਤਲਬ ਕਿ ਉੱਪਰਲੇ ਪਾਸੇ ਤੋਂ ਜਿਹੜਾ ਪਾਣੀ ਹੈ ਉਹ ਬਾਹਰਲੇ ਪਾਸੇ ਨਹੀਂ ਆਉਂਦਾ, ਫਾਰਮ ਤੋਂ ਬਾਹਰਲੇ ਪਾਸੇ ਜਾਂਦਾ ਹੈ। ਹੁਣ ਆਹ ਥੱਲੇ ਅੰਡਰਗਰਾਉਂਡ ਪੈਪ ਕੀਤਾ ਹੋਇਆ। ਜਦੋਂ ਅਸੀਂ ਇਹ ਫਾਰਮ ਲਿਆ ਸਾਨੂੰ ਪਤਾ ਨਹੀਂ ਸੀਗਾ, ਅਸੀਂ ਫਿਰ ਵੈਸੇ ਹੀ ਦੇਖਿਆ ਵੀ ਇਹ ਪੈਪ ਸਿੱਧਾ ਇੱਧਰ ਆਉਂਦਾ ਤਾਂ ਇਹ ਬੰਦ ਕੀਤਾ ਹੋਇਆ ਸੀ। ਅੱਜ ਇਹ ਪੈਪ ਖੋਲ੍ਹੇ, ਆਹ ਮਤਲਬ ਗਟਰ ਖੋਲ੍ਹਿਆ, ਗਟਰ ਦੇਖਿਆ ਵੀ ਪਰਲੀ ਇੱਕ ਹੌਦੀ ਬੰਦ ਹੋਈ ਪਈ ਸੀ, ਇੱਕ ਆਹ ਖੋਲ੍ਹੀ ਹੈ। ਖੋਲ੍ਹਣ ਤੋਂ ਬਾਅਦ ਵੀ ਮਤਲਬ ਫਿਰ ਉਹ ਪਰਲੇ ਪਾਸੇ ਸੀਮਿੰਟ ਹੀ ਲਾਇਆ ਪਿਆ ਸੀਗਾ। ਆਹ ਹੌਦੀ ਇੱਥੇ ਸੀਮਿੰਟ ਲਾ ਕੇ ਪੱਕਾ ਹੀ ਕਰਿਆ ਹੋਇਆ ਸੀ। ਪਹਿਲਾਂ ਜਿਹੜਾ ਫਾਰਮ ਸੀਗਾ ਜਿਹਨਾਂ ਕੋਲ, ਉਹਨਾਂ ਨੇ ਇਹ ਪੱਕਾ ਕਰਿਆ ਹੋਇਆ ਸੀਗਾ। ਹੁਣ ਇਹ ਖੋਲ੍ਹਿਆ, ਇਹ ਖੋਲ੍ਹਣ ਕਰਕੇ ਫਿਰ ਪਿਛਲੀ ਜਿਹੜੀ ਨਿਕਾਸੀ ਹੈ ਉਹ ਸਾਹਮਣੇ ਬਾਥਰੂਮ ਦੀ ਤੇ ਉਹ ਪਤਨਾਲੇ ਦੀ ਫੇਰ ਚੱਲੀ ਹੈ।
ਬੈਕ ਸਾਈਡ ਤੋਂ ਜਿਹੜੀ ਗੰਨਾ ਬੀਜਿਆ ਹੋਇਆ ਖੇਤ ਦੇ ਵਿੱਚ, ਜਿਹੜੀ ਇਹ ਪਾਣੀ ਦੀ ਨਿਕਾਸੀ ਹੈ ਇਹ ਇੱਦਾਂ ਹੀ ਖੁੱਲ੍ਹੀ ਛੱਡੀ ਹੋਈ ਹੈ ਵੀ ਪਿੱਛੋਂ ਪੈਪ ਟੁੱਟ ਗਏ ਸੀ, ਇਹ ਠੀਕ ਕਰਾਉਣੇ ਆ। ਆਹ ਦੇਖੋ ਤਿੰਨ ਖਾਨੇ ਆ, ਇੱਕ ਅਤੇ ਉਸ ਤੋਂ ਬਾਅਦ ਅਗਲਾ ਦੂਸਰਾ ਖਾਨਾ, ਤਿੰਨ, ਚਾਰ, ਅਤੇ ਇਹ ਸਾਰੇ ਆ ਜਿਹੜੇ ਇਹ ਠੀਕ ਕਰਨ ਵਾਲੇ ਆ, ਇਹ ਵਰਤੋਂ 'ਚ ਆਉਣ ਵਾਲੀ ਹੈ ਚੀਜ਼। ਅਤੇ ਇਹ ਜਿਹੜੀ ਸਾਰੀ ਜਗ੍ਹਾ ਇਹ ਹੁਣ ਇਸ ਟਾਈਮ ਵੇਸਟ ਹੋਈ ਪਈ ਹੈ, ਇਸ ਕਰਕੇ ਵੀ ਕਿਉਂਕਿ ਇੱਥੇ ਪਾਣੀ ਦਾ ਬਹਾਵ ਆਉਂਦਾ ਜ਼ਿਆਦਾ, ਪਾਣੀ ਦੇ ਬਹਾਵ ਆਉਣ ਕਰਕੇ ਸਾਰਾ ਇੱਥੇ ਗਿੱਲਾ ਗਿੱਲਾ ਹੋਇਆ ਪਿਆ। ਇੱਥੇ ਜੇ ਇਹਨੂੰ ਅੰਡਰਗਰਾਊਂਡ ਪੈਪ ਪਾਵਾਂਗੇ ਤਾਂ ਇੱਥੇ ਇਹ ਚੀਜ਼ ਵਰਤੋਂ 'ਚ ਆ ਜੂਗੀ। ਵਰਤੋਂ 'ਚ ਆਉਣ ਤੋਂ ਬਾਅਦ ਫਿਰ ਅੱਗੇ ਜਾ ਕੇ ਅਸੀਂ ਕਿਤੇ ਸਬਜ਼ੀ ਵਗੈਰਾ ਕੁਛ ਲਾ ਸਕਦੇ ਹਾਂ ਇੱਥੇ।
ਸੋ ਅੱਜ ਤੁਹਾਨੂੰ ਮੈਂ ਕੁਛ ਕੁ ਕੰਮ ਹਜੇ ਗਿਣਾਏ ਨੇ ਜਿਹੜੇ ਕਿ ਸਾਡੇ ਫਾਰਮ ਦੇ ਨੇ, ਵੀ ਮਤਲਬ ਕਿ ਇਸ ਤੋਂ ਇਲਾਵਾ ਵੀ ਬਹੁਤ ਕੰਮ ਹੈ ਵੀ ਜਿਹੜੇ ਸਾਡੇ ਮਤਲਬ ਹਜੇ ਕਰਨ ਵਾਲੇ ਪਏ ਨੇ। ਵੀ ਤਾਂ ਹੀ ਮੈਂ ਕਹਿਣਾ ਹੁੰਦਾ ਵੀ ਫਾਰਮ ਦਾ ਕੰਮ ਹੈ ਜਿਹੜਾ, ਇਹਦਾ ਜਿੰਨਾ ਆਪਾਂ ਕਰੋ ਉਨਾ ਥੋੜ੍ਹਾ। ਤੇ ਇਹਨਾਂ ਸ਼ਬਦਾਂ ਨਾਲ ਹੀ ਮੈਂ ਆਪ ਜੀ ਨੂੰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।